ਫਿਰ ਲੈ ਕੇ ਆਏ ਹਾਂ ਸੋਹਣੀਆਂ ਸੋਹਣੀਆਂ ਤੇ ਘਰੇਲੂ ਕੁੜੀਆਂ ਦੇ ਰਿਸ਼ਤੇ ਔਰ ਵੈਲ ਸੈਟਲਡ ਇੰਡੀਆ ਔਰ ਫੋਰਨ ਦੇ ਲੜਕਿਆਂ ਦੇ ਰਿਸ਼ਤੇ ਹੈ ਜੀ। ਸੋ ਵਾਹਿਗੁਰੂ ਜੀ, ਐਂਡ ਤੱਕ ਬਣੇ ਰਹਿਣਾ, ਸ਼ਾਇਦ ਐਂਡ ਵਾਲੀ ਲੜਕੀ ਦੀ ਪ੍ਰੋਫਾਈਲ ਤੁਹਾਨੂੰ ਪਸੰਦ ਆਵੇ। ਸਵਾਗਤ ਜੀ ਤੁਹਾਡਾ ਆਪਣੇ ਚੈਨਲ ਟਸ਼ਨ ਕੌਰ ਜੀ, ਇੱਥੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ। ਜੇ ਕਿ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp number ਤੇ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ, ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਵਿੱਚ ਲਗਾਈ ਜਾਂਦੀ ਹੈ ਔਰ ਅੱਜ ਹੀ ਤੁਸੀਂ ਆਪਣੇ ਘਰ ਬੈਠ ਕੇ ਬਹੁਤ ਈਜ਼ੀ ਮੈਥਡ ਨਾਲ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ। ਤੇ ਕਰਨਾ ਕੀ ਉਹਦੇ ਲਈ ਪਤਾ? WhatsApp ਕਰੋ, ਨੰਬਰ ਸਕਰੀਨ ਤੇ ਚੱਲਦਾ ਪਿਆ, ਠੀਕ ਹੈ ਜੀ। ਸਾਡਾ ਇੱਕੋ ਹੀ ਨੰਬਰ ਹੈ ਔਰ ਵਾਹਿਗੁਰੂ ਜੀ, ਸਾਡਾ ਕੰਮ ਸਿਰਫ ਐਡ ਦਾ। ਸਾਡੇ ਚੈਨਲ ਤੋਂ ਐਡ ਕਦੀ ਵੀ ਡਿਲੀਟ ਨਹੀਂ ਕੀਤੀ ਜਾਂਦੀ, ਠੀਕ ਹੈ ਜੀ। ਔਰ ਵਾਹਿਗੁਰੂ ਜੀ, ਰਾਮ ਰਾਮ ਜੀ ਦੇ ਲਿਖਣਾ ਬਿਲਕੁਲ ਵੀ ਨਾ ਭੁੱਲਣਾ, ਕਿਉਂਕਿ ਹਰ ਕੰਮ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਹੁੰਦੀ ਹੈ ਤੇ ਸਾਰੇ ਕੰਮ ਆਪੇ ਹੀ ਬਣ ਜਾਂਦੇ। ਵਾਹਿਗੁਰੂ ਜੀ ਕਹਿੰਦੇ ਦੇਰ ਆਏ ਦਰੁਸਤ ਆਏ, ਠੀਕ ਹੈ। ਸੋ ਵਾਹਿਗੁਰੂ ਜੀ, ਕਾਹਲੇ ਨਾ ਪਿਆ ਕਰੋ। ਜਦੋਂ ਵੀ ਇੱਕ ਵੈਸੇ ਵੀ ਹਜ਼ਾਰ ਮੁੰਡਿਆਂ ਪਿੱਛੇ ਇੱਕ ਲੜਕੀ ਹੈ, ਠੀਕ ਹੈ ਵਾਹਿਗੁਰੂ ਜੀ। ਸੋ ਜਿਨ੍ਹਾਂ ਦੀ ਪ੍ਰੋਫਾਈਲ ਪਸੰਦ ਆਈ, ਤੁਸੀਂ ਉਹਨਾਂ ਨੂੰ WhatsApp ਤੇ ਆਪਣਾ ਪ੍ਰੋਪਰ ਬਾਇਓਡਾਟਾ ਸੈਂਡ ਕਰ ਦਿਆ ਕਰੋ, ਠੀਕ ਹੈ ਜੀ। ਵਾਹਿਗੁਰੂ ਜੀ, ਬੇਨਤੀ ਹੈ ਤੁਹਾਡੇ ਅੱਗੇ। ਔਰ ਜਿਹੜੇ ਨਵੇਂ ਹੋ ਚੈਨਲ ਤੇ, ਫਟਾਫਟ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ, ਤਾਂ ਕਿ ਜਦੋਂ ਵੀ ਲੇਟੈਸਟ ਵੀਡੀਓ ਆਵੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਤੁਹਾਡੀ ਸਕਰੀਨ ਤੇ ਆ ਜਾਏ। ਔਰ ਵਾਹਿਗੁਰੂ ਜੀ, ਵੱਧ ਤੋਂ ਵੱਧ ਲਾਈਕ ਕਰਿਆ ਕਰੋ ਵੀਡੀਓ ਨੂੰ, ਤਾਂ ਕਿ ਮੈਨੂੰ ਵੀ ਮੋਟੀਵੇਟ ਮਿਲ ਸਕੇ, ਠੀਕ ਹੈ ਜੀ। ਔਰ ਇਹ ਹਾਈਪ ਦਾ ਨਵਾਂ ਫੀਚਰ ਹੈ, ਇਹਨੂੰ ਪ੍ਰੈਸ ਕਰਕੇ ਆਪਣੇ ਪੁਆਇੰਟਸ ਜ਼ਰੂਰ ਦਿਆ ਕਰੋ, ਠੀਕ ਹੈ। ਔਰ ਬਹੁਤ ਬਹੁਤ ਵਧਾਈਆਂ ਜਿਨ੍ਹਾਂ ਦੇ ਰਿਸ਼ਤੇ ਹੋ ਗਏ ਹੋਏ ਨੇ। ਵਾਹਿਗੁਰੂ ਜੀ, ਤੁਸੀਂ ਉਹਨਾਂ ਦੇ ਜਿਨ੍ਹਾਂ ਦੇ ਰਿਸ਼ਤੇ ਹੋ ਗਏ, ਇਹ ਪਹਿਲੇ ਤੁਸੀਂ ਚੈੱਕ ਜ਼ਰੂਰ ਕਰਨਾ। ਵਾਹਿਗੁਰੂ ਜੀ, ਬਹੁਤ ਬਹੁਤ ਵਧਾਈਆਂ ਇਹਨਾਂ ਦੇ ਪਰਿਵਾਰ ਵਾਲਿਆਂ ਨੂੰ, ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵਾਹਿਗੁਰੂ ਜੀ, ਤਾਂ ਕਿ ਵੀਡੀਓ ਤੁਹਾਡੇ ਜੀਵਨ ਸਾਥੀ ਤੱਕ ਪਹੁੰਚ ਸਕੇ ਔਰ ਆਪਣੇ WhatsApp group ਵਿੱਚ ਵੀ ਪਾਇਆ ਕਰੋ ਵਾਹਿਗੁਰੂ ਜੀ, ਠੀਕ ਹੈ ਜੀ।
ਵਾਹਿਗੁਰੂ ਜੀ, ਰਿਸ਼ਤਾ ਜੀ ਸਪੇਨ ਪੀਆਰ ਲੜਕੀ ਦਾ, ਨਾਮ ਕੌਰ, ਰਾਮਗੜ੍ਹੀਆ ਕਾਸਟ ਹੈ ਜੀ, ਵੀਹ ਸਾਲ ਦੀ ਉਮਰ, ਪੰਜ ਫੁੱਟ ਦੋ ਹਾਈਟ ਹੈ, ਸਪੇਨ ਦੇ ਵਿੱਚ ਹੀ ਪੜ੍ਹੇ ਲਿਖੇ ਨੇ ਔਰ ਸਪੇਨ ਸਿਟੀਜ਼ਨ ਨੇ, ਸਾਰਾ ਪਰਿਵਾਰ ਵੀ ਸਪੇਨ 'ਚ। ਇਹਨਾਂ ਨਾਲ ਵਧੇਰੇ ਜਾਣਕਾਰੀ ਲਈ ਨਾਲ ਸੰਪਰਕ ਕਰ ਸਕਦੇ ਹੋ ਜੀ। ਵਾਹਿਗੁਰੂ ਜੀ, ਦੁਬਈ ਤੋਂ ਰਿਸ਼ਤਾ ਜੀ ਗੁਰਸਿੱਖ ਲੜਕੇ ਦਾ, ਨਾਮ ਸਿੰਘ, ਉੱਨੀ ਸੌ ਤਰਾਨਵੇਂ ਦਾ ਜਨਮ ਹੈ ਜੀ, ਕਾਸਟ ਹੈ ਜੀ ਛੀਂਬਾ ਸਿੱਖ, ਪੰਜ ਫੁੱਟ ਚਾਰ ਹਾਈਟ ਹੈ, ਬਾਰ੍ਹਵੀਂ ਪਾਸ ਹੈ ਜੀ, ਡਰਾਈਵਿੰਗ ਕਰਦੇ ਜੀ ਦੁਬਈ ਦੇ ਵਿੱਚ ਔਰ ਵਧੀਆ ਆਮਦਨ ਹੈ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਛੋਟਾ ਭਰਾ, ਇੱਕ ਵੱਡੀ ਸਿਸਟਰ ਜੋ ਮੈਰਿਡ ਹੈ। ਏਰੀਆ ਜੀ ਜਲੰਧਰ। ਲੜਕੀ ਚਾਹੀਦੀ ਹੈ, ਵਧੀਆ ਸੁਭਾਅ ਦੀ ਹੋਵੇ, ਪੜ੍ਹੀ ਲਿਖੀ ਹੋਵੇ, ਨੋ ਡਿਮਾਂਡ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਦੁਬਈ ਤੋਂ ਮੰਗਲੀਕ ਲੜਕੇ ਦਾ, ਲੜਕਾ ਤੇ ਨੌਕਰੀ ਕਰਦਾ ਹੈ ਜੀ, ਨਾਮ ਹਾਈਟ ਰੱਖਿਆ ਗਿਆ ਕੁਮਾਰ, ਸਤਾਸੀ ਦਾ ਜਨਮ ਹੈ, ਰਵਿਦਾਸੀਆ ਫੈਮਿਲੀ ਤੋਂ ਬਿਲੋਂਗ ਕਰਦੇ ਹੈ, ਪੰਜ ਪੰਜ ਫੁੱਟ ਅੱਠ ਹਾਈਟ ਹੈ ਜੀ, ਐਮਬੀਏ ਕੀਤੀ ਹੋਈ ਹੈ, ਫਾਈਨੈਂਸ ਐਂਡ ਐਂਡ ਐਚਆਰ, ਠੀਕ ਹੈ ਜੀ, certification in qualif quality management and L S S, ਕੰਮ ਕਰਦੇ ਜੀ ਕੰਪਿਊਟਰ ਆਪਰੇਟਰ ਦੁਬਈ ਦੇ ਵਿੱਚ ਏਅਰਪੋਰਟ ਤੇ। ਸ਼ੋਰਟ ਟਾਈਮ ਡਿਵੋਰਸ ਹੋਇਆ ਪਿਆ ਜੀ, ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ ਨੇ, ਇੱਕ ਭੈਣ ਹੈ ਜੋ ਮੈਰਿਡ ਹੈ, ਉਹ ਯੂ ਐਸ ਏ ਦੇ ਵਿੱਚ, ਇੱਕ ਬ੍ਰਦਰ ਹੈ ਜੋ ਮੈਰਿਡ ਹੈ, ਉਹ ਵੀ ਦੁਬਈ ਦੇ ਵਿੱਚ ਹੈ, ਏਰੀਆ ਜਲੰਧਰ ਹੈ ਜੀ। ਲੜਕੀ ਚਾਹੀਦੀ ਹੈ ਮਤਲਬ ਕਿ ਵਧੀਆ ਹੋਵੇ, ਜਲੰਧਰ, ਨਕੋਦਰ, ਫਗਵਾੜੇ ਵਾਲਿਆਂ ਨੂੰ ਪਹਿਲ ਹੈ ਜੀ, ਇਹਨਾਂ ਜ਼ਰੂਰ ਸੰਪਰਕ ਕਰਨਾ। ਵਾਹਿਗੁਰੂ ਜੀ, ਸਰ ਸਾਡਾ ਕੰਮ ਐਡ ਦਾ, ਠੀਕ ਹੈ ਜੀ। ਸੋ ਜਿਹੜੀ ਐਡ ਆਉਂਦੀ ਹੈ ਆਪਾਂ ਉਹਦੇ ਅਕੋਰਡਿੰਗ ਰਿਸ਼ਤੇ ਬੋਲ ਦਿੰਦੇ ਹਾਂ ਜੀ। ਨਾਮ ਲੜਕੀ ਦਾ, ਉਹ ਸੌਰੀ, ਰਿਸ਼ਤਾ ਲੜਕੀ ਦਾ ਜੀ ਘਰੇਲੂ ਹੈ, ਨਾਮ ਕੌਰ, ਜੱਟ ਸਿੱਖ, ਮਾਨਸ਼ਾਹੀ ਗੋਤ, ਉੱਨੀ ਸੌ ਚੁਰਾਨਵੇਂ ਦਾ ਜਨਮ, ਪੰਜ ਫੁੱਟ ਤਿੰਨ ਹਾਈਟ ਹੈ, ਬੀਸੀਏ ਕੀਤੀ ਹੋਈ ਹੈ, ਐਮਐਸਸੀ ਕੀਤੀ ਹੈ, I T I 'ਚ, I T ਵਿੱਚ, ਠੀਕ ਹੈ, ਕੰਪਿਊਟਰ ਡਿਗਰੀ ਵੀ ਇਹਨਾਂ ਕੋਲ। ਏਰੀਆ ਮਾਨਸਾ। ਲੜਕਾ ਚਾਹੀਦਾ ਵਾ, ਵਧੀਆ ਹੋਵੇ, ਵੈਸ਼ਨੋ ਹੋਵੇ, ਪੜ੍ਹਿਆ ਲਿਖਿਆ ਔਰ ਆਪਣਾ ਕਾਰੋਬਾਰ ਕਰਦਾ ਹੋਵੇ ਜਾਂ ਸਰਕਾਰੀ ਨੌਕਰੀ ਕਰਦਾ ਹੋਵੇ। ਲੜਕੇ ਦੇ ਕੋਲ ਦਸ ਕਿੱਲੇ ਜ਼ਮੀਨ ਹੋਵੇ, ਠੀਕ ਹੈ ਜੀ। ਜਿਨ੍ਹਾਂ ਨੂੰ ਪ੍ਰੋਫਾਈਲ ਪਸੰਦ ਆਉਂਦੀ ਹੈ, ਨਾਲ ਪਰਿਵਾਰ ਦਾ ਨੰਬਰ, ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ।
ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੇ ਦਾ, ਬਿਜ਼ਨਸਮੈਨ ਹੈ ਜੀ, ਰੈਡੀਮੇਡ ਗਾਰਮੈਂਟਸ ਦੀ ਇਹਨਾਂ ਦੀ ਸ਼ਾਪ ਹੈ ਜੀ ਲੜਕੇ ਦੀ। ਨਾਮ ਸਿੰਘ, ਰਾਮਗੜੀਆ ਕਾਸਟ ਹੈ ਜੀ, ਉੱਨੀ ਸੌ ਛਿਆਨਵੇਂ ਦਾ ਜਨਮ, ਪੰਜ ਫੁੱਟ ਅੱਠ ਹਾਈਟ ਹੈ, ਏਰੀਆ ਜਲੰਧਰ। ਲੜਕੇ ਦੀ ਸਟੱਡੀ ਹੈ ਜੀ ਬੀਐਸਸੀ ਇਨ ਮਲਟੀਮੀਡੀਆ ਔਰ ਆਪਣਾ ਇਹਨਾਂ ਦਾ ਬਿਜ਼ਨਸ ਹੈ ਜੀ ਰੈਡੀਮੇਡ ਗਾਰਮੈਂਟਸ ਦਾ। ਪਿਤਾ ਜੀ ਜਿਹੜੇ ਹੈਗੇ ਨੇ ਬਿਜ਼ਨਸਮੈਨ ਨੇ, ਮਾਤਾ ਜੀ ਦੀ ਆਪਣੀ ਬੁਟੀਕ ਹੈ ਜੀ ਔਰ ਇੱਕ ਛੋਟਾ ਬ੍ਰਦਰ ਹੈ ਜੋ ਅਨਮੈਰਿਡ ਹੈ। ਏਰੀਆ ਜੀ ਜਲੰਧਰ। ਲੜਕੀ ਚਾਹੀਦੀ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈ ਜੀ, ਬਸ ਲੜਕੀ ਦੀ ਖਾਨਦਾਨੀ ਹੋਵੇ, ਵਧੀਆ ਸੁਭਾਅ ਦੀ ਹੋਵੇ। ਇਹਨਾਂ ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ ਹੈ।
ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੇ ਦਾ। ਲੜਕੇ ਨੂੰ ਕੰਨ 'ਚ ਨਾ ਮਸ਼ੀਨ ਲੱਗੀ ਹੋਈ ਹੈ ਔਰ ਨਾਮ ਹੈ ਜੀ, ਹਾਈਟ ਰੱਖਿਆ ਗਿਆ ਕੁਮਾਰ, ਉਮਰ ਸੈਂਤੀ ਸਾਲ, ਕੱਦ ਹੈ ਜੀ ਪੰਜ ਫੁੱਟ ਚਾਰ ਇੰਚ, ਪੜ੍ਹਾਈ ਨੌਵੀਂ ਪਾਸ ਨੇ ਔਰ ਸਿਲਾਈ ਦਾ ਕੰਮ ਕਰਦੇ ਨੇ। ਕਾਸਟ ਹੈ ਜੀ ਛਿੰਬੇ, ਗੋਤ ਤੱਗੜ ਔਰ ਪਰਿਵਾਰ ਦੇ ਵਿੱਚ ਮਾਤਾ ਜੀ, ਭੈਣ ਮੈਰਿਡ ਹੈ ਜੀ, ਭਰਾ ਛੋਟਾ। ਏਰੀਆ ਨਕੋਦਰ। ਲੜਕੀ ਚਾਹੀਦੀ ਹੈ, ਤਲਾਕਸ਼ੁਦਾ ਹੋਵੇ ਔਰ ਜਾਂ ਛੋਟੇ ਬੱਚੇ ਵਾਲੀ ਵੀ ਹੋਵੇ ਨਾ, ਜ਼ਰੂਰ ਸੰਪਰਕ ਕਰਨਾ ਜੀ। ਚੁੰਨੀ ਚੜਾਵਾ ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ।
ਵਾਹਿਗੁਰੂ ਜੀ, ਰਿਸ਼ਤਾ ਜੀ ਸਰਕਾਰੀ ਨੌਕਰੀ ਕਰਦੇ ਲੜਕੇ ਦਾ ਜੀ। ਲੜਕੇ ਦੇ ਕੋਲ ਛੇ ਕਿੱਲੇ ਜ਼ਮੀਨ ਹੈ, ਇਕੱਲਾ ਲੜਕਾ, ਠੀਕ ਹੈ ਜੀ। ਭੈਣ ਵੀ ਇਹਨਾਂ ਦੀ ਮੈਰਿਡ ਹੈ। ਇਹਨਾਂ ਨੂੰ ਨਾ ਅੱਖਾਂ ਦੇ ਵਿੱਚ ਸਮੱਸਿਆ ਹੈਗੀ, ਮਤਲਬ ਸਾਰਾ ਕੰਮ ਆਪੇ ਹੀ ਕਰ ਲੈਂਦੇ ਆਪਣਾ, ਠੀਕ ਹੈ। ਨਾਮ ਸਿੰਘ, ਉੱਨੀ ਸੌ ਚੁਰਾਨਵੇਂ ਦਾ ਜਨਮ, ਪੰਜ ਫੁੱਟ ਪੰਜ ਹਾਈਟ ਹੈ, ਸੈਣੀ ਕਾਸਟ ਹੈ ਜੀ, ਸਰਕਾਰੀ ਨੌਕਰੀ ਕਰਦੇ ਪਏ, ਬਹੁਤ ਵਧੀਆ ਆਮਦਨ ਹੈ ਇਹਨਾਂ ਦੀ ਸਾਲਾਨਾ। ਏਰੀਆ ਰੋਪੜ। ਔਰ ਲੜਕੀ ਚਾਹੀਦੀ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ, ਬਸ ਲੜਕੀ ਸਿੱਖ ਫੈਮਿਲੀ ਤੋਂ ਹੋਵੇ। ਅਗਰ ਲੜਕੀ ਵਿਧਵਾ, ਤਲਾਕਸ਼ੁਦਾ, ਅਗਰ ਛੋਟਾ ਬੱਚਾ ਵੀ ਹੈ ਤਿੰਨ ਸਾਲ ਤੱਕ, ਚਾਰ ਸਾਲ ਤੱਕ, ਇਹ ਅਸੈਪਟ ਕਰ ਸਕਦੇ ਹੈ, ਠੀਕ ਹੈ ਜੀ। ਮਤਲਬ ਲੜਕੀ ਸੂਝਵਾਨ ਹੋਣੀ ਚਾਹੀਦੀ ਹੈ।
ਵਾਹਿਗੁਰੂ ਜੀ, ਰਿਸ਼ਤਾ ਜੀ ਰਾਮਗੜੀਆ ਲੜਕੀ ਦਾ, ਸਰਕਾਰੀ ਨੌਕਰੀ ਕਰਦੀ ਹੈ ਜੀ। ਨਾਮ ਕੌਰ ਧੀਮਾਨ, ਨੜਿੰਨਵੇਂ ਦਾ ਜਨਮ ਹੈ ਜੀ। ਪੜ੍ਹਾਈ ਇਹਨਾਂ ਦੀ M S C maths plus B Ed, P TET clear ਹੈ ਜੀ, ਵਨ ਔਰ ਟੂ ਕੁਆਲੀਫਾਈਡ ਨੇ, ਈਟੀਟੀ ਸਰਕਾਰੀ ਟੀਚਰ ਨੇ। ਲੜਕਾ ਚਾਹੀਦਾ ਜੀ ਸੇਮ ਕਾਸਟ ਹੋਵੇ, ਲੜਕਾ ਜਾਂ ਤਾਂ ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਫਿਰ ਐਨ ਆਰ ਆਈ ਹੋਵੇ। ਇਹਨਾਂ ਨੂੰ ਸਿਰਫ WhatsApp ਤੇ ਸੰਪਰਕ ਕਰਨ, ਠੀਕ ਹੈ ਜੀ। ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਬਿਜ਼ਨਸਮੈਨ ਲੜਕੇ ਦਾ ਜੀ ਔਰ ਨਾਮ ਹੈ ਜੀ ਸਿੰਘ, ਜਨਮ ਉੱਨੀ ਸੌ ਬਾਨਵੇਂ, ਕੱਦ ਹੈ ਜੀ ਇਹਨਾਂ ਦਾ ਪੰਜ ਫੁੱਟ ਅੱਠ ਇੰਚ, ਸਟੱਡੀ ਇਹਨਾਂ ਦੀ ਬੀਏ ਕੀਤੀ ਔਰ ਕਾਰ ਸਪੇਅਰ ਪਾਰਟਸ ਦਾ ਇਹਨਾਂ ਦਾ ਬਿਜ਼ਨਸ ਹੈ ਜੀ। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ, ਇੱਕ ਛੋਟਾ ਭਰਾ ਜੋ ਸਕਾਟਲੈਂਡ ਹੈ ਔਰ ਦਾਦਕੇ ਬੰਸਲ ਹੈ ਜੀ, ਨਾਨਕੇ ਪਨੇਸਰ।
ਏਰੀਆ ਲੁਧਿਆਣੇ ਹੈ ਜੀ। ਲੜਕੀ ਨੇ ਗ੍ਰੈਜੂਏਸ਼ਨ ਕੀਤੀ ਹੋਵੇ।
ਜੀ ਰਿਸ਼ਤਾ ਜੀ ਲੰਡਨ ਤੋਂ ਮੰਗਲੀਕ ਲੜਕੇ ਦਾ, ਨਾਮ ਹਾਈਡ ਰੱਖਿਆ ਗਿਆ ਜੀ ਅਰੋੜਾ ਨੇ, ਉੱਨੀ ਸੌ ਅਠਾਨਵੇਂ ਦਾ ਜਨਮ, ਬੀਏ ਪਾਸ, ਕਾਸਟ ਚੁਰਾਇਆ, ਕੱਦ ਪੰਜ ਫੁੱਟ ਛੇ ਇੰਚ ਹੈ ਜੀ, ਏਰੀਆ ਲੁਧਿਆਣਾ। ਲੜਕਾ ਵਰਕ ਕਰਦਾ ਪਿਆ ਯੂਕੇ ਦੇ ਵਿੱਚ, ਵਰਕ ਪਰਮਿਟ ਤੇ ਗਏ ਨੇ ਔਰ ਪਿਤਾ ਜੀ ਬਿਜ਼ਨਸਮੈਨ ਨੇ, ਮਾਤਾ ਜੀ ਹੋਮ ਮੇਕਰ, ਇੱਕ ਭਰਾ ਜੀ ਇਹਨਾਂ ਦਾ। ਲੜਕੀ ਚਾਹੀਦੀ ਹੈ, ਲੰਡਨ ਤੋਂ ਹੋਵੇ ਜਾਂ ਪੰਜਾਬ ਤੋਂ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ ਨਾਲ।
ਵਾਹਿਗੁਰੂ ਜੀ, ਰਿਸ਼ਤਾ ਜੀ ਸਾਈਪਰਸ ਤੋਂ ਜੱਟ ਸਿੱਖ ਲੜਕੇ ਦਾ, ਨਾਮ ਸਿੰਘ ਗਿੱਲ ਨੇ, ਉੱਨੀ ਸੌ ਛਿਆਸੀ ਦਾ ਜਨਮ ਹੈ ਜੀ, ਪੰਜ ਫੁੱਟ ਨੌ ਹਾਈਟ, ਦਸਵੀਂ ਪਾਸ, ਸਾਈਪਰਸ ਦੇ ਵਿੱਚ ਹੀ ਵਰਕ ਕਰਦੇ ਪਏ ਜੀ।
ਪਰਿਵਾਰ ਦੇ ਵਿੱਚ ਪਿਤਾ ਜੀ, ਸੋਰੀ, ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ, ਇੱਕ ਸਿਸਟਰ ਮੈਰਿਡ ਹੈ ਜੀ, ਆਸਟ੍ਰੇਲੀਆ ਦੇ ਵਿੱਚ ਪੀਆਰ ਹੈ ਔਰ ਇੱਕ ਸਿਸਟਰ ਮੈਰਿਡ ਹੈ, ਉਹਨਾਂ ਦੇ ਹਸਬੈਂਡ ਯੂ ਐਸ ਏ ਦੇ ਵਿੱਚ ਹੈਗੇ ਨੇ, ਠੀਕ ਹੈ ਜੀ। ਏਰੀਆ ਜੀ ਬੰਗਾ, ਨਵਾਂ ਸ਼ਹਿਰ। ਲੜਕੀ ਚਾਹੀਦੀ ਹੈ ਜੀ ਜੋ ਜੱਟ ਸਿੱਖ ਬਰਾਦਰੀ ਤੋਂ ਹੋਵੇ, ਕੁਆਰੀ, ਵਿਧਵਾ ਜਾਂ ਤਲਾਕਸ਼ੁਦਾ ਹੋਵੇ ਔਰ ਪਰ ਬਿਨਾਂ ਬੱਚੇ ਤੋਂ, ਠੀਕ ਹੈ ਜੀ। ਸੰਪਰਕ ਕਰ ਸਕਦੇ ਹੋ ਜੀ ਇਹਨਾਂ ਨੂੰ, ਨੋ ਡਿਮਾਂਡ, ਚੁੰਨੀ ਚੜਾ। ਵਾਹਿਗੁਰੂ ਜੀ ਰਿਸ਼ਤਾ ਜੀ ਘਰੇਲੂ ਲੜਕੀ ਦਾ ਜੀ, ਨਾਮ ਹਾਈਡ ਰੱਖਿਆ ਗਿਆ ਜੀ, ਕਾਸਟ ਪਾਸੀ ਹੈ ਔਰ ਉੱਨੀ ਸੌ ਬਾਨਵੇਂ ਦਾ ਜਨਮ, ਪੰਜ ਫੁੱਟ ਹਾਈਟ ਹੈ, ਬਾਰ੍ਹਵੀਂ ਪਾਸ, ਘਰ ਦਾ ਸਾਰਾ ਕੰਮ ਜਾਣਦੇ, ਸਿਲਾਈ ਦਾ ਕੰਮ ਜਾਣਦੇ ਨੇ ਔਰ ਵਧੀਆ ਸੁਭਾਅ ਦੇ ਨੇ। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ, ਦੋ ਭੈਣਾਂ ਤੇ ਦੋ ਭਰਾ, ਇੱਕ ਫੌਜੀ, ਇੱਕ ਫੋਰਨ ਮੈਰਿਡ ਹੈ। ਏਰੀਆ ਜੀ ਮੱਖੂ ਜੀਰਾ, ਜ਼ਿਲ੍ਹਾ ਹੈਗਾ ਜੀ ਫਿਰੋਜ਼ਪੁਰ। ਲੜਕਾ ਚਾਹੀਦਾ ਜੋ ਵਧੀਆ ਸੁਭਾਅ ਦਾ ਹੋਵੇ ਔਰ ਆਪਣਾ ਘਰ ਹੋਵੇ, ਲੜਕਾ ਵੈਸ਼ਨੋ ਹੋਵੇ। ਵਾਹਿਗੁਰੂ ਜੀ ਰਿਸ਼ਤਾ ਜੀ ਕੈਨੇਡਾ ਪੀਆਰ ਲੜਕੇ ਦਾ ਜੀ, ਖੱਤਰੀ ਪੰਜਾਬੀ ਨੇ, ਨਾਮ ਹਾਈਡ ਰੱਖਿਆ ਜੀ ਸਿੰਗਰ ਸਿੰਗਰੀ, ਜਨਮ ਉੱਨੀ ਸੌ ਸਤਾਸੀ ਹੈ ਜੀ, ਛੇ ਫੁੱਟ ਤਿੰਨ ਹਾਈਟ ਹੈ, ਪੜ੍ਹਾਈ ਐਮ ਬੀ ਏ ਕੀਤੀ ਔਰ ਪੀ ਜੀ ਡੀ ਐਮ ਕੀਤਾ, work team leader in Mancor company. ਪਿਤਾ ਜੀ ਰਿਟਾਇਰਡ ਨੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਸਿਸਟਰ ਜੋ ਮੈਰਿਡ ਹੈ, ਏਰੀਆ ਲੁਧਿਆਣਾ। ਲੜਕੀ ਚਾਹੀਦੀ ਐਜੂਕੇਟਿਡ ਔਰ ਉੱਚੀ ਲੰਬੀ। ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ, ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ ਜੀ, ਜਲੰਧਰ ਤੋਂ ਰਿਸ਼ਤਾ ਹੈ, ਕੈਨੇਡਾ ਤੋਂ ਸਟੱਡੀ ਕੀਤੀ ਲੜਕੇ ਨੇ। ਨਾਮ ਸਿੰਘ ਖੁਰਾਨਾ, ਅਰੋੜਾ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਜੀ, ਉੱਨੀ ਸੌ ਅਠਾਨਵੇਂ ਦਾ ਜਨਮ, ਛੇ ਫੁੱਟ ਇੱਕ ਹਾਈਟ ਹੈ, ਬੀ ਬੀ ਏ ਕੀਤੀ ਕੈਨੇਡਾ ਤੋਂ ਔਰ ਬਿਜ਼ਨਸ ਹੈ ਜੀ ਇਹਨਾਂ ਦਾ ਸੈਂਟਰੀ ਪਲੱਸ ਹਾਰਡਵੇਅਰ ਦਾ ਆਪਣਾ ਬਿਜ਼ਨਸ ਹੈ ਜੀ, ਬਹੁਤ ਵਧੀਆ। ਪਰਿਵਾਰ ਦੇ ਵਿੱਚ ਪਿਤਾ ਜੀ, ਮਾਤਾ ਜੀ ਔਰ ਇੱਕ ਛੋਟਾ ਭਰਾ ਤੇ ਛੋਟੀ ਸਿਸਟਰ ਹੈ ਜੀ। ਏਰੀਆ ਜਲੰਧਰ ਹੈ। ਲੜਕੀ ਚਾਹੀਦੀ ਸਿੱਖ ਪਰਿਵਾਰ ਤੋਂ, ਉੱਚੀ ਲੰਬੀ ਲੜਕੀ ਹੋਵੇ ਜਿਹਦੀ ਹਾਈਟ ਮਿਨੀਮਮ ਪੰਜ ਫੁੱਟ ਪੰਜ ਹੋਵੇ, ਠੀਕ ਹੈ ਜੀ, ਜਾਂ ਇਸ ਤੋਂ ਉੱਪਰ ਵਾਲੇ ਵੀ ਸੰਪਰਕ ਕਰ ਸਕਦੇ। ਵਾਹਿਗੁਰੂ ਜੀ।
ਵਾਹਿਗੁਰੂ ਜੀ ਰਿਸ਼ਤਾ ਜੀ ਲੜਕੀ ਦਾ ਨਾਮ ਕੌਰ, ਕਾਸਟ ਖੱਤਰੀ, ਉੱਨੀ ਸੌ ਇਕਾਨਵੇਂ ਦਾ ਜਨਮ ਹੈ ਜੀ, ਪੰਜ ਫੁੱਟ ਪੰਜ ਹਾਈਟ ਹੈ, ਡਿਵੋਰਸ ਹੋਇਆ ਪਿਆ। ਇੱਕ ਬੇਟੀ ਹੈ ਜੀ ਨੌ ਸਾਲ ਦੀ, ਇੱਕ ਭਰਾ ਮੈਰਿਡ ਹੈ, ਪਿਤਾ ਜੀ ਸ਼ਾਪਕੀਪਰ ਨੇ, ਮਾਤਾ ਜੀ ਹੋਮ ਮੇਕਰ, ਏਰੀਆ ਹਰਿਆਣਾ ਅੰਬਾਲਾ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਬੱਚੀ ਨੂੰ ਐਕਸੈਪਟ ਕਰ ਸਕੇ, ਨਾਲ ਪਰਿਵਾਰ ਦਾ। ਵਧੇਰੇ ਜਾਣਕਾਰੀ ਲਈ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ।